ਉਮਰ ਬਾਬਾ ਜੀ ਕਿੰਨੀ ਹੈ?
ਉਮਰ 75 ਸਾਲ ਦਾ।
75 ਸਾਲ ਦੀ ਉਮਰ ਹੈ, ਦੇਖ ਲਓ ਬਾਬਾ ਜੀ ਦੀ। ਤੇ ਐਨੀ ਠੰਡ ਦੇ ਵਿੱਚ ਦੋਸਤੋ, ਧੁੰਦ ਵਾਲਾ ਲੈਵਲ ਇੰਨਾ ਕੁ ਜ਼ਿਆਦਾ ਹੈ ਕਿ ਮਾਸਾ ਕੁ 5-7 ਫੁੱਟ ਤੱਕ ਦਿਸਦਾ ਹੋਊਗਾ ਤੇ ਬਿਲਕੁਲ ਦਿਸਣੋਂ ਹਟ ਗਿਆ। ਵਿਜ਼ਿਬਿਲਟੀ ਜਮਾਂ ਜ਼ੀਰੋ ਆ। ਤੇ ਫਿਰ ਵੀ ਆਪਾਂ ਸੋਚਿਆ ਅੱਜ ਕਰੀ ਜਾਵੇ ਮਾਰਨਿੰਗ ਵਾਕ। ਚਲੋ ਦੇਖਦੇ ਹਾਂ। ਕਿਆ ਬਾਤ ਹੈ, ਕਿਆ ਬਾਤ ਹੈ। ਇਹਨੂੰ ਕਹਿੰਦੇ ਆ ਕੁਦਰਤ।
ਦੋਸਤੋ, ਦਰਖਤਾਂ ਤੋਂ ਸਾਨੂੰ ਇੱਕ ਬਹੁਤ ਵੱਡੀ ਹੌਸਲੇ ਦੀ ਮਿਸਾਲ ਮਿਲਦੀ ਹੈ। ਤੁਸੀਂ ਦੇਖੋ, ਦਰਖਤਾਂ ਦੇ ਇਸ ਟਾਈਮ ਪੱਤੇ ਆ ਜਿਹੜੇ ਬਿਲਕੁਲ ਝੜ ਚੁੱਕੇ ਨੇ, ਕਿਉਂਕਿ ਠੰਡ ਦਾ ਮੌਸਮ ਹੈ, ਸੀਜ਼ਨ ਹੈ। ਪਰ ਫਿਰ ਵੀ ਉਹ ਇਸ ਹੌਸਲੇ ਦੇ ਵਿੱਚ ਖੜ੍ਹੇ ਨੇ ਕਿ ਬਹਾਰ ਆਊਗੀ ਅਤੇ ਪੱਤੇ ਆਉਣਗੇ, ਅਸੀਂ ਇੱਕ ਵਾਰ ਫੇਰ ਲਹਿਰਾਵਾਂਗੇ ਪੱਤੇ ਸਾਡੇ, ਅਤੇ ਹੌਸਲਾ ਨਹੀਂ ਛੱਡਣਾ ਚਾਹੀਦਾ।
ਬਿਨਾਂ ਮੌਸਮ ਤੋਂ ਬਾਰਿਸ਼ ਸਾਡੇ ਵਾਟਰ ਬਾਕਸ ਤੋਂ ਅਕਸਰ ਹੁੰਦੀ ਰਹਿੰਦੀ ਹੈ। ਗਰਾਊਂਡ ਸਾਡਾ ਸੁੰਨਾ ਪਿਆ ਅੱਜ, ਜਿਹੜਾ ਗਰਮੀਆਂ ਦੇ ਵਿੱਚ ਨੌਜਵਾਨ ਦੀ ਮਿਹਨਤ ਨਾਲ ਛੱਲਾਂ ਮਾਰਦਾ ਹੁੰਦਾ। ਆਵੇ ਵੀ ਕੌਣ ਇੰਨੀ ਠੰਡ 'ਚ, ਦਿਮਾਗ ਤੋਂ ਪੈਦਲ। ਠੰਡੀ ਬਹੁਤ ਜ਼ਿਆਦਾ ਬਾਈ।
ਦੋਸਤੋ, ਠੰਡ ਇੰਨੀ ਜ਼ਿਆਦਾ ਸੀ ਕਿ ਕੁਛ ਕਰਨ ਨੂੰ ਜੀਅ ਨਹੀਂ ਕਰਦਾ ਸੀਗਾ। ਚਲੋ ਫਿਰ ਵੀ ਹਿੰਮਤ ਕਰੀ, ਉਪਰਾਲਾ ਕਰਿਆ ਕਿ ਕੁਛ ਮਿਹਨਤ ਕਰੀ ਜਾਵੇ, 10 ਮਿੰਟ, 15 ਮਿੰਟ ਲਾਏ ਜਾਣ। ਅਤੇ ਕਿਉਂਕਿ ਵਿਜ਼ੀਬਿਲਟੀ ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਜਿਵੇਂ ਦਰਖਤ, ਆਪਣਾ ਦਰਖਤ ਵੀ ਨਹੀਂ ਪਿੱਛੇ ਦਿਖ ਰਿਹਾ, ਇੰਨੀ ਜ਼ਿਆਦਾ ਧੁੰਦ ਸੀ, ਕੋਰਾ ਵੀ ਨਾਲ ਦੀ ਨਾਲ ਡਿੱਗ ਰਿਹਾ ਸੀ। ਚਲੋ ਫਿਰ ਵੀ ਆਪਾਂ ਆਪਣੇ ਸਰੀਰ ਨੂੰ ਤੰਗ ਕਰਨਾ ਸਹੀ ਸਮਝਿਆ, ਕਿਉਂਕਿ ਇਹ ਸਰੀਰ ਹੈ, ਇਹਨੂੰ ਜਿਹੜੇ ਪਾਸੇ ਲਾ ਲਾਂਗੇ ਆਪਾਂ, ਇਹ ਉਸੇ ਪਾਸੇ ਲੱਗ ਜਾਂਦਾ ਅਤੇ ਆਖਰ ਨੂੰ ਹੋਣਾ ਤਾਂ ਰਾਖ ਹੀ ਹੈ ਅਤੇ ਮਿੱਟੀ ਹੈ, ਮਿੱਟੀ ਕਿਸ ਕੰਮ ਦੀ, ਮਿੱਟੀ ਤੋਂ ਕੰਮ ਲੈਣਾ ਚਾਹੀਦਾ। ਅਤੇ ਬਾਕੀ ਆਪਾਂ ਅਕਸਰ ਦੇਖਦੇ ਹਾਂ ਨਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਜਿਵੇਂ ਫਿਲਮਾਂ ਦੇ ਵਿੱਚ ਆਪਾਂ ਐਕਟਰ ਦੇਖਦੇ ਹਾਂ, ਹੀਰੋਇਨ ਦੇਖਦੇ ਹਾਂ, ਉਹ ਬੁੱਢੇ ਕਿਉਂ ਨਹੀਂ ਹੁੰਦੇ? ਮਤਲਬ ਕਿ ਉਹਨਾਂ ਦੀ ਉਮਰ ਉਹੀ ਜਿਹੀ ਪਈ ਹੁੰਦੀ, ਆਪਾਂ ਦੇਖ ਕੇ ਕਹਿ ਦਿੰਦੇ ਹਾਂ ਯਾਰ ਵੀ ਇਹ ਬੁੱਢੇ ਕਿਉਂ ਨਹੀਂ ਹੁੰਦੇ, ਵੀ ਇਹ ਜਿੱਦੇ ਦੇ ਦੇਖਦੇ ਇਹਨਾਂ ਨੂੰ ਐਂ ਦੇਖਦੇ। ਅਸਲ ਦੇ ਵਿੱਚ ਆਪਾਂ ਕਹਿੰਦੇ ਉਹਨਾਂ ਦਾ ਖਾਣਾ ਪੀਣਾ ਵਧੀਆ, ਖਾਣਾ ਪੀਣਾ ਵੀ ਚਲੋ ਕਿਸੇ ਹੱਦ ਤੱਕ ਸਹੀ ਹੁੰਦਾ, ਪਰ ਅਸਲ ਦੇ ਵਿੱਚ ਦੋਸਤੋ ਉਹ ਨਾ ਮਤਲਬ ਕਿ ਜਿਹੜੇ ਅਦਾਕਾਰ ਹੁੰਦੇ ਆ, ਫਿਲਮੀ ਐਕਟਰ ਹੁੰਦੇ ਆ, ਜਾਂ ਉਹ ਕੀ ਕਰਦੇ ਨੇ, ਉਹ ਮਤਲਬ ਕਿ ਦਿਨ ਦੇ ਵਿੱਚੋਂ ਅੱਧਾ ਘੰਟਾ ਘੰਟਾ ਆਪਣੇ ਸਰੀਰ ਨੂੰ ਜ਼ਰੂਰ ਦਿੰਦੇ ਆ ਤਾਂ ਕਿ ਉਹ ਫਿੱਟ ਰਹਿ ਸਕਣ। ਬਾਕੀ exersize ਤਾਂ ਇੱਕ ਸਰੀਰ ਦਾ ਐਕਟੀਵਿਟੀ ਕਰਨ ਦਾ ਬਹੁਤ ਵਧੀਆ ਢੰਗ ਹੁੰਦਾ, ਠੀਕ ਹੈ। ਅਤੇ ਆਪਾਂ ਵੀ ਅੱਜ ਕਾਫੀ ਦਿਨਾਂ ਬਾਅਦ ਮਤਲਬ ਕਿ ਸੋਚਿਆ ਕਿ ਅੱਜ ਐਤਵਾਰ ਦਾ ਦਿਨ ਕੋਈ ਖਾਸ ਤਰੀਕੇ ਨਾਲ ਕੱਢਿਆ ਜਾਵੇ, ਉਹਦੇ ਕਰਕੇ ਆਪਾਂ ਐਕਟੀਵਿਟੀ ਕਰਨੀ ਜ਼ਰੂਰੀ ਸਮਝੀ ਸਰੀਰ ਦੀ। ਚਲੋ ਹਾਲਾਂਕਿ ਹਜੇ ਤਾਂ ਮਤਲਬ ਕਿ ਸੋਚਿਆ ਸੀ ਅੱਜ ਦਾ ਦਿਨ ਵੀ ਚਲੋ ਜਾ ਕੇ ਦੇਖਾਂਗੇ, ਬਾਕੀ ਜੇ ਉਪਰਾਲਾ ਪਿਆ ਤਾਂ ਕੱਲ੍ਹ ਨੂੰ ਜ਼ਰੂਰ ਜਾਵਾਂਗੇ। ਅਤੇ ਵੀਡੀਓ ਦੇ ਵਿੱਚ ਤੁਸੀਂ ਅੱਗੇ ਦੇਖਿਓ ਦੋਸਤੋ, ਸਾਡੇ ਪਿੰਡ ਦੇ ਸਾਡੇ ਤਾਇਆ ਜੀ ਲੱਗਦੇ ਨੇ ਅਤੇ ਮਤਲਬ ਕਿ 70-75 ਸਾਲ ਦੀ ਉਮਰ ਹੋ ਗਈ ਉਹਨਾਂ ਦੀ। ਅਤੇ ਉਹ ਕਹਿੰਦੇ ਵੀ ਮੇਰਾ routine ਬਣਿਆ ਹੋਇਆ, ਗਰਮੀ ਸਰਦੀ ਇੱਕ ਬਰੋਬਰ ਹੈ, ਮਤਲਬ ਕਿ ਮੈਂ ਆਪਣੇ ਸਰੀਰ ਨੂੰ ਸਵੇਰ ਦੀ ਸੈਰ ਕਰਨ ਦਾ ਕੋਈ ਇਹੋ ਜਿਹਾ ਦਿਨ ਹੋਇਆ ਨਹੀਂ ਹੋਣਾ ਵੀ ਜਿਸ ਦਿਨ ਮੈਂ ਵਾਂਝਾ ਰੱਖਿਆ ਹੋਵੇ। ਅਤੇ ਬਾਕੀ ਉਹਨਾਂ ਨੇ ਨਵੇਂ ਨੌਜਵਾਨਾਂ ਨੂੰ ਵੀ ਇਹੀ ਮੈਸੇਜ ਦਿੱਤਾ ਕਿ ਵੱਧ ਤੋਂ ਵੱਧ ਆਪਣੇ ਸਰੀਰ ਦੀ ਸਾਂਭ ਸੰਭਾਲ ਕਰਿਆ ਕਰੋ। ਠੰਡ ਜ਼ਿਆਦਾ ਸੀ ਤਾਂ ਕਰਕੇ ਉਹਨਾਂ ਦੀ ਜ਼ਿਆਦਾ ਰਿਕਾਰਡਿੰਗ ਨਹੀਂ ਹੋ ਸਕੀ। ਖੜ੍ਹਨਾ, ਕਿਉਂਕਿ ਇੱਕ ਥਾਂ 'ਤੇ ਖੜ੍ਹਨ ਨਾਲ ਸਰੀਰ ਠੰਡਾ ਹੋ ਜਾਂਦਾ ਅਤੇ ਚੱਲਦੇ ਰਹਿਣ ਨਾਲ ਸਰੀਰ ਗਰਮ ਰਹਿੰਦਾ। ਅਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖਿਓ, ਹੁਣ ਬਾਬਾ ਜੀ ਆਉਣਗੇ, ਕਰਦੇ ਗੱਲ।
ਦੋਸਤੋ ਦੇਖ ਲਓ, ਮੈਨੂੰ ਆਏ ਨੂੰ ਕਰੀਬ ਪੌਣਾ ਘੰਟਾ, ਘੰਟੇ ਵਾਂਗੂ ਹੋ ਗਿਆ, ਕੋਈ ਨਹੀਂ ਦਿਸਿਆ, ਕੋਈ ਰਾਹ ਦੇ ਵਿੱਚ ਕੋਈ ਬੰਦਾ ਇੱਕ ਵੀ ਨਹੀਂ ਆਇਆ, ਸਿਰਫ ਆਹ ਬਾਬਾ ਜੀ ਆਏ ਆ ਸਾਡੇ ਪਿੰਡ ਦੇ। ਤੇ ਤੁਸੀਂ ਦੇਖ ਲਓ ਵੀ ਹੋਊਗੀ ਬਾਬਾ ਜੀ ਉਮਰ ਕਿੰਨੀ ਹੋਊਗੀ ਤੁਹਾਡੀ? ਉਮਰ ਬਾਬਾ ਜੀ ਕਿੰਨੀ ਹੈ?
ਉਮਰ 75 ਸਾਲ ਦਾ।
75 ਸਾਲ ਦੀ ਉਮਰ ਹੈ ਦੇਖ ਲਓ ਬਾਬਾ ਜੀ ਦੀ। ਤੇ ਇੰਨੀ ਠੰਡ ਦੇ ਵਿੱਚ ਬਾਬਾ ਜੀ ਕਹਿੰਦੇ ਮੇਰਾ routine ਬਣਿਆ ਹੋਇਆ, ਡੇਲੀ ਬਾਬਾ ਜੀ ਨੇ ਆਉਣਾ, ਕਦੇ ਵੀ ਗੈਪ ਨਹੀਂ ਪਾਇਆ। ਅਸੀਂ ਵੀ ਨਹੀਂ ਦੇਖਿਆ ਕਦੇ, ਜਦੋਂ ਅਸੀਂ ਪਹਿਲਾਂ exersize ਕਰਨ ਆਉਂਦੇ ਸੀ ਉਦੋਂ ਵੀ ਬਾਬਾ ਜੀ routine ਸੀਗਾ। ਬਾਬਾ ਜੀ ਕਿਵੇਂ ਤੰਦਰੁਸਤ ਰਹਿੰਦਾ ਸਰੀਰ ਇਹਦੇ ਨਾਲ?
ਪੂਰਾ।
ਫਿੱਟ ਜਮਾਂ?
ਪੂਰਾ।
ਠੀਕ ਹੈ ਬਾਬਾ ਜੀ, ਕੀ ਕਹਿਣਾ ਚਾਹੋਗੇ ਜੀ ਨੌਜਵਾਨਾਂ ਨੂੰ?
ਹੈਂ?
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਨੌਜਵਾਨਾਂ ਨੂੰ ਕਹਿਣਾ ਵੀ ਮੇਰੇ ਨਾਲ ਭੱਜਣਾ ਭੱਜ ਲਓ।
ਬਾਬਾ ਜੀ ਕਹਿੰਦੇ ਜਿਹਨੇ ਰੇਸ ਲਾਉਣੀ ਹੈ, ਬਾਬਾ ਜੀ ਕਹਿੰਦੇ ਮੇਰੇ ਨਾਲ ਲਾ ਸਕਦੇ ਆ।
ਰੇਸ ਲਾ ਸਕਦੇ ਆ।
ਤੇ ਆਹ ਦੇਖ ਲਓ 75 ਸਾਲ ਦੀ ਉਮਰ ਹੋ ਗਈ ਬਾਬਾ ਜੀ, ਇੰਨੀ ਧੁੰਦ ਦੇ ਵਿੱਚ ਖੇਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਸਲਾਮ ਹੈ ਬਾਬਾ ਜੀ ਨੂੰ, ਕਿਉਂਕਿ ਖੁਰਾਕਾਂ ਪੁਰਾਣੀਆਂ, ਚਲੋ ਸਰੀਰ ਨੂੰ ਕੰਟਰੋਲ 'ਚ ਰੱਖਣਾ ਆਪਦੇ ਸਾਰੇ ਹੁੰਦਾ। ਧੰਨਵਾਦ ਜੀ।
ਦੇਖ ਲਓ ਦੋਸਤੋ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਤੇ ਜਿੱਥੇ ਮਤਲਬ ਕਿ ਇੰਨੀ ਕੋਰੇ ਦੇ ਵਿੱਚ, ਇੰਨੀ ਠੰਡ ਦੇ ਵਿੱਚ ਕੋਈ ਨੌਜਵਾਨ ਨਹੀਂ ਇੱਥੇ ਮੈਨੂੰ ਦਿਸ ਰਿਹਾ ਸੀ ਇੱਥੇ। ਚਲੋ ਹੁਣ ਪਤਾ ਲੱਗਿਆ, ਗਲਤੀ ਮਾਫ ਕਰਿਓ ਬਾਬਾ ਜੀ। ਬਾਬਾ ਜੀ ਕਹਿੰਦੇ ਮੈਂ ਤੁਹਾਡਾ ਬਾਬਾ ਨਹੀਂ ਲੱਗਦਾ, ਮੈਂ ਤੇਰਾ ਤਾਇਆ ਲੱਗਦਾ। ਇਹ ਵੀ ਚੀਜ਼ ਅੱਜ ਮੈਨੂੰ ਪਤਾ ਲੱਗੀ ਪਹਿਲੀ ਵਾਰ। ਚਲੋ ਕਈ ਵਾਰ ਨਹੀਂ ਆਪਾਂ ਨੂੰ ਪਤਾ ਹੁੰਦਾ ਨਾ, 26-27 ਸਾਲ ਦੀ ਉਮਰ ਹੋ ਗਈ, 27 ਦੀ ਹੋ ਗਈ, ਫਿਰ ਵੀ ਨਹੀਂ ਪਤਾ ਲੱਗਿਆ। ਅੱਜ ਪਤਾ ਲੱਗਿਆ ਵੀ ਤਾਇਆ ਜੀ ਲੱਗਦੇ ਨੇ। ਜਿਹੜੇ ਤਾਇਆ ਜੀ ਮਤਲਬ ਕਿ ਸਾਨੂੰ ਮਿਲਦੇ ਰਹਿੰਦੇ ਨੇ ਜਦੋਂ ਅਸੀਂ exersize ਵਗੈਰਾ ਕਰਨ ਆਉਂਦੇ ਹਾਂ ਤੇ ਗਰਮੀਆਂ ਦੇ ਵਿੱਚ ਵੀ। ਉਹ ਕਹਿੰਦੇ ਵੀ ਮੇਰਾ ਹੁਣ ਇਸ ਇੰਨੀ ਠੰਡ ਦੇ ਵਿੱਚ, ਕੋਹਰੇ ਦੀ ਠੰਡ ਦੇ ਵਿੱਚ ਵੀ routine ਬਣਿਆ ਹੋਇਆ। ਤੇ ਨੌਜਵਾਨਾਂ ਨੂੰ ਬਹੁਤ ਵੱਡਾ ਚੈਲੰਜ ਦਿੱਤਾ ਉਹਨਾਂ ਨੇ ਵੀ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਮਤਲਬ ਕਿ ਮੇਰੇ ਬਰੋਬਰ ਆ ਕੇ ਦਿਖਾਓ ਇੱਥੇ। ਚਲੋ ਗੱਲ ਵੀ ਸੱਚੀ ਹੈ, ਕਮਾਲ ਹੀ ਕਰਤੀ ਜਮਾਂ ਬਾਬਾ ਜੀ ਨੇ।